ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਮੈਂ ਜੀਵਨ ਸਿੰਘ ਰਾਮਗੜ੍ਹ ਭੂੰਦੜ ਲੈ ਕੇ ਆਇਆ ਤੁਹਾਡੇ ਲਈ ਇੱਕ ਹੋਰ ਵੀਡੀਓ। ਸੋ ਅੱਜ ਦੀ ਇਸ ਵੀਡੀਓ ਵਿੱਚ ਵਜ਼ੀਰ ਖਾਨ ਦਾ ਜ਼ਿਕਰ ਕਰਾਂਗੇ, ਜਿਸ ਨੇ ਛੋਟੇ ਸਾਹਿਬਜ਼ਾਦਿਆਂ ਉੱਪਰ ਕਿੰਨਾ ਹੀ ਕਹਿਰ ਢਾਇਆ ਸੀ, ਪਰ ਉਹ ਮਾਸੂਮਾਂ ਨੂੰ ਹਰਾ ਨਾ ਸਕਿਆ। ਅਖੀਰ ਸਮੇਂ ਨੇ ਬਾਬਾ ਬੰਦਾ ਸਿੰਘ ਬਹਾਦਰ ਦੇ ਰੂਪ ਵਿੱਚ ਢਾਹ ਮਾਰੀ ਤੇ ਸਭ ਕੁਝ ਖਤਮ ਕਰਕੇ ਰੱਖ ਦਿੱਤਾ। ਸੋ ਤੁਹਾਡੇ ਵੀਰ ਨੇ ਇਸ ਰਚਨਾ ਨੂੰ ਗਾਉਣ ਦੀ ਕੋਸ਼ਿਸ਼ ਕੀਤੀ ਹੈ। ਜੇ ਵਧੀਆ ਲੱਗੀ ਤਾਂ ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰਿਓ। ਹੋ ਨਾਮ ਤੇਰਾ ਸੀ ਵਜ਼ੀਰ, ਕੋਲੇ ਰੱਖਦਾ ਸੀ ਤੀਰ, ਭਾਵੇਂ ਖਾਂਦਾ ਹੋਵੇਂ ਖੀਰ, ਕੋਈ ਖੜਿਆ ਨਾ ਵੀਰ, ਬਾਬੇ ਬੰਦੇ ਕੋਲੋਂ ਭੱਜਿਆ ਕਿਉਂ ਗੰਦਿਆ। ਸਮਾਂ ਦਿੰਦਾ ਏ ਸੌਗਾਤ ਇਹੋ ਬੰਦਿਆ, ਸਮਾਂ ਦਿੰਦਾ ਏ ਸੌਗਾਤ ਇਹੋ ਬੰਦਿਆ। ਬੱਚੇ ਛੋਟੇ ਸੀ ਜ਼ਰੂਰ, ਤੈਨੂੰ ਕਿਹਾ ਨਾ ਹਜ਼ੂਰ, ਕੀਤਾ ਤੂੰ ਸੀ ਗਰੂਰ, ਬਣ ਬੈਠਾ ਸੀ ਖਜੂਰ, ਫੇਰ ਤੰਦ ਵੀ ਨਾ ਗਿਆ ਤੈਥੋਂ ਤੰਦਿਆ। ਸਮਾਂ ਦਿੰਦਾ ਏ ਸੌਗਾਤ ਇਹੋ ਬੰਦਿਆ, ਸਮਾਂ ਦਿੰਦਾ ਏ ਸੌਗਾਤ ਇਹੋ ਬੰਦਿਆ। ਰਾਜ ਭਾਗ ਸੀਗਾ ਕੋਲੇ, ਬੱਚੇ ਫੇਰ ਵੀ ਨਾ ਡੋਲੇ, ਪੈਰੋਕਾਰ ਕਿੰਨੇ ਸੋਹਲੇ, ਸਭ ਕਰ ਦਿੱਤੇ ਬੋਲੇ, ਗਿਆ ਦੁਨੀਆ ਦੇ ਵਿੱਚ ਤੂੰ ਤਾਂ ਭੰਡਿਆ। ਸਮਾਂ ਦਿੰਦਾ ਏ ਸੌਗਾਤ ਇਹੋ ਬੰਦਿਆ, ਸਮਾਂ ਦਿੰਦਾ ਏ ਸੌਗਾਤ ਇਹੋ ਬੰਦਿਆ। ਹੱਥ ਸਭ ਸੀਗਾ ਤੇਰੇ, ਕਰ ਦਿੰਦਾ ਜੇ ਨਿਮੇੜੇ, ਸਿੱਖ ਮਾਰਦੇ ਕਿਉਂ ਗੇੜੇ, ਸਾਡੇ ਖੋਹ ਲਏ ਖੇੜੇ, ਰੱਬ ਯਾਦ ਕਿਉਂ ਨਾ ਕੀਤਾ ਵੇਲੇ ਸੰਦਿਆ। ਸਮਾਂ ਦਿੰਦਾ ਏ ਸੌਗਾਤ ਇਹੋ ਬੰਦਿਆ, ਸਮਾਂ ਦਿੰਦਾ ਏ ਸੌਗਾਤ ਇਹੋ ਬੰਦਿਆ। ਜੀਵਨ ਭੂੰਦੜ ਨੇ ਗਾਇਆ, ਉੱਤੋਂ ਗੁਰੂਆਂ ਦੀ ਛਾਇਆ, ਮਹੀਨਾ ਪੋਹ ਦਾ ਹੈ ਆਇਆ, ਮਨ ਸਭ ਦਾ ਹੈ ਪਾਇਆ, ਦਾਗ ਕਦੇ ਵੀ ਨਾ ਲਿਆ ਤੇਲ ਥੰਦਿਆ। ਸਮਾਂ ਦਿੰਦਾ ਏ ਸੌਗਾਤ ਇਹੋ ਬੰਦਿਆ, ਸਮਾਂ ਦਿੰਦਾ ਏ ਸੌਗਾਤ ਇਹੋ ਬੰਦਿਆ। ਸੋ ਹਾਂਜੀ ਦੋਸਤੋ, ਸਮਾਂ ਬਦਲਦਾ ਰਹਿੰਦਾ ਹੈ। ਸਮਾਂ ਨਾ ਸਦਾ ਚੰਗਾ ਰਹਿੰਦਾ ਹੈ ਤੇ ਨਾ ਸਦਾ ਮਾੜਾ ਰਹਿੰਦਾ ਹੈ। ਇਹ ਛੋਟੀ ਜਿਹੀ ਕੋਸ਼ਿਸ਼ ਜੇ ਵਧੀਆ ਲੱਗੇ ਤਾਂ ਆਪਣੇ ਸਕੇ ਸੰਬੰਧੀਆਂ ਤੱਕ ਜ਼ਰੂਰ ਪਹੁੰਚਾਓ। ਸੋ ਮਿਲਾਂਗੇ ਅਗਲੀ ਵੀਡੀਓ ਵਿੱਚ। ਬਹੁਤ ਬਹੁਤ ਧੰਨਵਾਦ ਜੀ।